ਉਹ ਪਿੱਛੇ ਉਹ ਚਲਾ ਗਿਆ ਉਹਦੇ ਨਾਲ, ਉਹ ਭੱਜ ਗਿਆ, ਉਹ ਭੱਜ ਗਿਆ ਉਹਦੇ ਨਾਲ ਦਾ।
ਕਿੱਥੇ ਨਹੀਂ ਆਉਂਦਾ?
ਇਹਦੇ ਨਾਲ ਦਾ ਕਦੇ ਭੱਜ ਗਿਆ।
ਲੈਣ ਆਇਆ, ਹੁਣ ਦੁਕਾਨ ਤੇ ਜਾਵਾਂ ਫਿਰ ਲਵਾਂਗਾ।
ਕਿੰਨੀ ਦੇਰ ਹੋ ਗਈ ਖੜੇ ਨੂੰ? 15-20 ਮਿੰਟ ਹੋ ਗਏ ਨੇ ਉੱਥੇ
ਉਹ ਉੱਥੇ ਖੜੇ ਨੇ, ਦੋ ਜਣੇ ਖੜੇ ਸੀ, ਉਹ ਦੂਜਾ ਭੱਜ ਗਿਆ ਉਹਦੇ ਨਾਲ।
ਭੱਜ ਗਿਆ ਕਿ ਨਾਲ?
ਕਾਲਜ ਅੰਦਰੋਂ ਆਇਆ, ਬੁੱਕੇ ਦੇਈਦਾ ਫੁੱਲਾਂ ਦੇ, ਫੁੱਲ ਦੇਈਦਾ ਕੋਕਲੇ ਫੰਕਸ਼ਨ ਹੁੰਦਾ ਨਾ ਕਾਲਜ ਦੇ।
ਇੱਧਰ
ਉਹ
ਕੁੱਤਾ ਕਢਾਇਆ ਹੈਗਾ ਆਪਾਂ।
ਉਹ ਆਇਆ ਕਿੱਥੋਂ?
ਮੈਂ ਰੇਲਵੇ ਕਲੋਨੀ ਤੋਂ ਨਮਕੀਨ ਲੈਣ ਆਇਆ।
ਰੇਲਵੇ ਕਲੋਨੀ
ਉੱਥੇ ਕੋਈ ਨਮਕੀਨ ਉਧਰ ਕੋਈ ਨਹੀਂ ਹੈਗੀ, ਦੁਕਾਨ ਤਾਂ ਹੈ ਨਹੀਂ।
ਰੇਲਵੇ ਕਲੋਨੀ ਆਪਰੇਸ਼ਨ ਹੋਇਆ ਆਂਟੀ, ਤੁਸੀਂ ਮੇਰੀ
ਤੇ ਪਿੱਛੇ ਦੁਕਾਨਾਂ ਹੈ ਨਹੀਂ।
ਨਮਕੀਨ ਲੈਣਾ ਜੀ, ਸਾਡੇ ਘਰ ਰਿਸ਼ਤੇਦਾਰ ਹੈ, ਤੁਸੀਂ ਆ ਕੇ ਭਾਵੇਂ ਚੱਲ ਪਵੋ।
ਨਮਕੀਨ ਮੇਰੀ ਗੱਲ ਸੁਣ ਲੈਣਾ।
ਪਿੱਛੇ ਦੁਕਾਨਾਂ ਹੈ ਨਹੀਂ।
ਵੀ ਇਹ ਵੀ ਉਹ ਗੱਲ ਹੈ ਕਿ ਸਾਨੂੰ ਇੱਥੇ ਦੀ ਨਮਕੀਨ ਹੋਇਆ ਸੀ, ਸਾਡੇ ਉਹਨਾਂ ਦੇ ਪੱਕੇ ਕਸਟਮਰ ਹੈਗੇ।
ਉਹ ਤਾਂ ਜਾਣਦਾ ਹੀ ਤੈਨੂੰ।
ਮੈਂ ਰੋਜ਼ ਤੇ ਖੜਦੇ ਆ, ਅਸੀਂ ਮੰਗਾਏ ਸੀ, ਰੋਜ਼ ਚੱਕਰ ਲਗਾਉਂਦੇ ਆ। ਇਹ ਕਹਿੰਦਾ ਮੈਂ ਨਮਕੀਨ ਲੈਣਾ।
ਮੰਮੀ ਦਾ ਆਪਰੇਸ਼ਨ ਹੋਇਆ ਆਂਟੀ, ਮੈਂ ਪੱਕੇ ਜੀ ਕਹਿੰਦਾ।
ਇਹ ਕਹਿੰਦਾ ਮੈਂ
ਰੇਲ ਗਾਰਡ ਕਲੋਨੀ।
ਇੱਥੇ ਨਮਕੀਨ ਲੈਣਾ ਆਇਆ ਕਹਿੰਦਾ।
ਇੱਥੇ ਤੇ ਮੰਮੀ ਦਾ ਆਪਰੇਸ਼ਨ ਹੋਇਆ, ਘਰੇ ਗੈਸਟ ਆਇਆ, ਉਹਨਾਂ ਨੂੰ ਮਿਲਣ ਆਇਆ।
ਤੇਰਾ ਮਤਲਬ ਨਹੀਂ, ਨਮਕੀਨ ਲੈਣਾ ਇੱਥੇ ਦੂਰ ਆਇਆ ਫਿਰ ਦੱਸ।
ਪਹਿਲਾਂ ਇਹਨੂੰ ਪੁੱਛੋ ਮੋਟਰਸਾਈਕਲ ਕਿੱਥੇ, ਮੈਂ ਆਪ ਮੋਟਰਸਾਈਕਲ ਕਿੱਥੇ ਮੁੜਿਆ? ਮੋਟਰਸਾਈਕਲ ਤੇ ਆਇਆ ਹੀ ਨਹੀਂ ਹੈਗਾ।
ਕੋਈ ਨਹੀਂ, ਛੱਡ ਦਾਂਗੇ, ਤੈਨੂੰ ਛੁਡਾ ਦਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੇਟੇ, ਸੌਰੀ ਕਰ ਲੈ, ਸੌਰੀ ਕਰ ਲੈ, ਕੋਈ ਗੱਲ ਨਹੀਂ, ਸੌਰੀ, ਅੱਗੇ ਤੋਂ ਨਹੀਂ ਆਉਣਾ।
ਨਹੀਂ, ਜੇ ਤੂੰ ਗਲਤੀ ਮੰਨਦਾ ਮੈਂ
ਸੌਰੀ ਕਰ ਲਾ, ਅੱਗੇ ਤੋਂ ਕਹਿ ਦੇ, ਕੋਈ ਗੱਲ ਨਹੀਂ। ਚੱਲ ਪੈਰੀ ਹੱਥ ਲਾ, ਪੈਰੀ ਹੱਥ ਲਾ।
ਆਓ ਆਪਣੇ ਘਰ ਦਾ
ਘਰ ਦੇ ਤੁਸੀਂ ਕੱਲ ਸਾਡੇ ਤੇ ਐਲੀਗੇਸ਼ਨ ਲਾਓਗੇ ਸਾਨੂੰ ਨਜਾਇਜ਼ ਫੜਿਆ। ਨਹੀਂ, ਅਸੀਂ ਪੁਲਿਸ ਨੂੰ ਬੁਲਾ ਲੈਣੇ ਫਿਰ।
ਜੇ ਨਹੀਂ ਬੁਲਾਉਂਦੇ ਫੈਮਿਲੀ। ਕੰਨ ਫੜੋ ਆਪਣੇ, ਕੰਨ
ਥੱਲੇ ਥੱਲੇ ਮੁਰਗਾ ਬਣ, ਮੁਰਗਾ।
ਕੰਨ ਫੜੋ ਨਾ, ਉੱਪਰ ਮੂੰਹ ਉੱਤੇ ਕਰੋ, ਮੂੰਹ ਉੱਤੇ ਕਰ ਕਰੋ, ਮੂੰਹ ਚੱਕੋ, ਚੱਕੋ ਮੂੰਹ ਉੱਤੇ।
ਤੇਰਾ ਮੂੰਹ ਨਾ ਰਹਿਣ ਦੇ, ਮੂੰਹ ਨਾ ਚੱਲ ਰਹਿਣ ਦੇ, ਚੱਲ ਕੁੜੀ ਦੀ ਨਾ।
ਇੱਧਰ, ਇੱਧਰ।
ਲੋਕਾਂ ਦਾ ਜੀਣਾ।
ਹੁਣ ਹੀ ਆਸ਼ਕੀ ਦੇ ਨਹੀਂ।
ਲਾ ਲਾ ਭਾਈ, ਪਿੱਛੇ ਹੋ ਜਾ ਇੱਕ ਮਿੰਟ। ਆਪ ਗੱਡੀ ਲਾ ਮੈਂ ਇੱਕ ਮਿੰਟ।
ਅੱਛਾ, ਸਹੀ ਤੁਹਾਡੀ ਹੈ। ਵੈਰੀ ਗੁੱਡ। ਲਿਆ ਲਾਇਸੈਂਸ ਉਹ ਲਿਆ ਲਾਇਸੈਂਸ। ਆ ਕੁੜੀ ਕੌਣ ਹੈ? ਬੜਾ ਉਧਰ ਹੋ ਕੱਟ ਗਈ ਆ।
ਖੁੱਲਦਾ ਨਹੀਂ ਹੈਗੀ, ਮਾਰਦੀ।
ਮੈਂ ਜੁਲੂ ਵੀ ਆ ਗਈ ਹੈ।
ਪਿੱਛੇ ਪਿੱਛੇ ਕਰੀਏ
ਵਿੱਚ ਬਹਿ ਨਹੀਂ।
ਆ ਇਹਨਾਂ ਨੇ ਸਭ ਕੁਝ ਦੇਖਿਆ ਮੈਡਮ।
ਆ ਲਾ ਸਨੈਪ ਮੇਰੀ ਡਿਊਟੀ ਲਾ ਕੇ ਛੱਡੇ ਨੇ। ਆ ਫਿਲਮ ਹੁੰਦੇ ਨੇ।
ਹੁਣ ਵੀ ਜਾਣਾ?
ਉਹ ਮਾਰ ਮੈਡਮ ਨੇ ਫੜੀ।
ਹੁਣ ਪਹਿਲਾਂ ਕਿਉਂ ਬੈਠੀ ਸੀ? ਪਹਿਲਾਂ ਕਿਉਂ ਬੈਠੀ ਸੀ? ਦੱਸ ਕੌਣ ਹੈ ਉਹ? ਲੈ ਕੇ ਲੱਗਦਾ ਕੌਣ ਹੈ ਉਹ?
ਤੇਰੇ ਕੋਲ ਸਰਕਾਰੀ ਕੈਮਰਾ
ਕੀ ਲੱਗਦਾ ਤੁਹਾਡੀ? ਕਿੱਥੇ ਗਏ ਹੋ? ਬਸ 2 ਮਿੰਟ ਇੱਥੇ ਆਇਓ ਜਰਾ। ਓਲਡ ਹਾਂਜੀ।
ਇਹ ਕੁੜੀ ਕੀ ਕਰਦੀ ਹੈ?
ਕੇ ਮੇਰੀ ਗੱਲ ਸੁਣ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਅਸੀਂ ਅਖਬਾਰਾਂ 'ਚ ਫੋਟੋ ਅੱਗੇ ਵੀ ਆਉਂਦੇ ਆ, ਇਹ ਕੰਮ ਛੱਡ ਦਿਓ ਤੇ ਬੰਦਾ ਬਣ ਜਾਓ, ਠੀਕ ਹੈ ਨਾ ਗੱਲ? ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਤੇ ਹੁਣ ਫੇਰ ਕਹਿੰਦੇ ਆ। ਹੁਣ ਦੱਸੋ ਕਿੰਨੀ ਮਾੜੀ ਗੱਲ ਦਾ ਤੁਹਾਡੇ ਸਾਡੇ ਮਾਂ ਪਿਓ ਦੀ ਕਿੰਨੀ ਮਾੜੀ ਗੱਲ ਹੈ।
ਹਾਂਜੀ ਮੈਮ।
ਸੌਰੀ ਕਰ, ਸੌਰੀ ਕਰ, ਬੈਠ ਕਰ ਦੇ, ਚੱਲ ਠੀਕ ਹੈ ਨਾ?
ਚੱਲ ਬੈਠ ਕਰ ਦੇ,
ਚਲੋ ਅੱਗੇ ਤੋਂ ਨਹੀਂ ਆਉਣਾ।
ਸਿਰਫ ਮੈਡਮ ਕਰਕੇ ਛੱਡ ਦਿੱਤਾ ਵਾ। ਜੇ ਹੁਣ ਤੂੰ ਮੈਡਮ ਕਰ ਨਾ ਆਂਦੇ ਤਾਂ ਤੈਨੂੰ ਵੀ ਫੜ ਕੇ ਅੰਦਰ ਲੈ ਜਾਣਾ ਸੀ। ਕਦੀ ਗਲਤੀ।
ਉਹ ਲੈ। ਹਾਂ ਭਾਈ ਭਾਈ, ਇਹ ਭਾਈ ਭਾਈ।
ਉਹ ਭੱਜ ਗਈ, ਉਹ ਭੱਜ ਗਈ।
ਭੱਜਿਆ ਕਿਹੜਾ ਉਹਦੇ ਨਾਲ ਚੱਲੀ।
ਘਰ ਕਿਹੜਾ ਤੁਹਾਡਾ? ਹਾਂਜੀ।
ਉਹ ਕਾਕਾ ਥੱਲੇ ਉਤਰਿਆ ਹੁਣ।
ਇੱਥੇ ਹੀ ਕਰਨਾ ਹੈ ਕੁਛ ਨਹੀਂ ਹੈ, ਕੁਛ ਨਹੀਂ। ਭੱਜ ਗਿਆ ਨਹੀਂ।
Ma'am, please, ma'am, please.
ਹੈਂ?
Please, ma'am.
ਹੈਂ? ਨਹੀਂ, ਹੁਣ ਤੂੰ ਬੇਟਾ ਦੱਸ ਵੀ ਕਿਉਂ ਆਈ ਬਾਹਰ, ਕਿੱਥੋਂ ਆਈ?
ਉਧਰ ਮੁੰਡੇ ਭੱਜ ਗਏ।
ਹੈਂ? ਇੱਥੇ ਹੀ ਕਰਦੀ? ਹੈਂ? ਨਹੀਂ, ਤੁਸੀਂ ਘਰਦਿਆਂ ਨੂੰ ਆਪਣੇ ਬੁਲਾ ਬੁਲਾ ਕੇ ਘਰ ਦੇ ਫੈਮਲੀਆਂ ਕਹਿੰਦੀਆਂ ਇਹਦਾ ਮੈਂ ਤਾਂ ਥਾਣੇ ਜਾਣਾ।
ਫੈਮਿਲੀ ਬਣਾਓ, ਘਰ ਦੇ ਬਣਾਓ।
ਆਪਣੇ ਅੱਜ ਅਸੀਂ ਐਸਡੀ ਕਾਲਜ ਦੇ ਆਲੇ ਦੁਆਲੇ ਸਾਰੇ ਆਪਣੇ ਚੈਕਿੰਗ ਕੀਤੀ ਹੈ ਤੇ ਪਹਿਲਾਂ ਵੀ ਚੱਕਰ ਲਗਾਉਂਦੇ ਰਹਿੰਦੇ ਆ। ਕਈ ਇੱਥੇ ਅੱਜ ਚੱਕਰ ਲਗਾਉਣ ਦੇ ਬਾਵਜੂਦ ਦੋ ਤਿੰਨ ਜੋੜੇ ਕੁੜੀਆਂ, ਲੜਕੀਆਂ ਤੇ ਮੁੰਡੇ ਫੜੇ ਵੀ ਹੈ ਤੇ ਉਹਨਾਂ ਨੂੰ ਅਸੀਂ ਵਾਰਨਿੰਗ ਦੇ ਤੇ ਵੈਸੇ ਛੱਡ ਦਿੱਤਾ ਹੈ ਤੇ ਉਹਨਾਂ ਨੂੰ ਫਿਰ ਵੀ ਹਦਾਇਤ ਅੱਗੋਂ ਕਰਦੇ ਆ ਲੜਕੇ ਲੜਕੇ ਨੇ ਵੀ ਆਪਣੇ ਆਪਣੇ ਕਾਲਜ ਵਿੱਚ ਅੱਛੀ ਤਰੀਕੇ ਨਾਲ ਢੰਗ ਨਾਲ ਜਾਣ, ਤਾਂ ਜੋ ਕਿ ਮਾਂ ਪਿਓ ਦੀ ਇੱਜ਼ਤ ਨੂੰ ਇਹ ਦਾਗ ਨਾ ਲਾਉਣ।
ਇੱਥੇ ਲੋਕਾਂ ਲਾਕਾਂ ਨੇ ਵੀ ਸ਼ਿਕਾਇਤ ਕੀਤੀ ਤੁਹਾਡੇ ਆਸ ਪੜੋਸ ਵਾਲਿਆਂ ਨੇ?
ਆਸ ਪੜੋਸ ਵਾਲਿਆਂ ਨੇ, ਲੋਕਾਂ ਨੇ ਅੱਜ ਜ਼ਿਆਦਾ ਸ਼ਿਕਾਇਤ ਕੀਤੀ ਹੈ। ਵੈਸੇ ਸਾਡੇ ਆਉਣ ਤੇ ਜ਼ਿਆਦਾ, ਮਤਲਬ ਚੱਕਰ ਲਗਾਉਣ ਤੇ ਉਹਨਾਂ ਸ਼ਿਕਾਇਤ ਵੀ ਕੀਤੀ ਹੈ ਤੇ ਵਰਨਾ ਫਿਰ ਵੀ ਅਸੀਂ ਅੱਗੇ ਤੋਂ ਇੱਥੇ ਨਾਕਾ ਬੰਦੀ ਆਪਣੇ ਘੇਰਾਬੰਦੀ ਪਾਵਾਂਗੇ, ਜੇ ਸਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਮੂੰਹ ਤੇ ਆਈ ਤੇ ਫਿਰ ਉਹਨਾਂ ਤੇ ਐਕਸ਼ਨ ਲਿਆ ਜਾਊਗਾ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel tehelkapunjabtv.in।